ਕਿ ਪਰਮੇਸ਼ਵਰ ਦਾ ਕ੍ਰੋਧ ਅਣਆਗਿਆਕਾਰੀ ਦੇ ਪੁੱਤਰਾਂ ਉੱਤੇ ਪੈਂਦਾ ਹੈ। ਜਿਹੜੇ ਲੋਕ ਪਰਮੇਸ਼ਵਰ ਦੀ ਆਗਿਆਕਾਰੀ ਨਹੀਂ ਕਰਦੇ, ਉਹ ਕੌਣ ਆ? ਅਣਆਗਿਆਕਾਰੀ। ਤਾਂ ਪਰਮੇਸ਼ਵਰ ਦਾ ਕ੍ਰੋਧ ਇਹਨਾਂ ਗੱਲਾਂ ਦਾ ਕਰਕੇ ਕਿ ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਕਰਨੇ ਨਹੀਂ, ਉਹਨਾਂ ਦੀ ਥਾਂ ਤੇ ਪੁੱਠੇ ਕਰਨੇ, ਤਾਂ ਉਹ ਗਲਤ ਕੰਮ ਕਰਨ ਵਾਲਿਆਂ ਦੇ ਉੱਤੇ ਪਰਮੇਸ਼ਵਰ ਦਾ ਕ੍ਰੋਧ ਆਉਂਦਾ ਹੈ। ਕਿ ਪਰਮੇਸ਼ਵਰ ਦਾ ਧੰਨਵਾਦ ਕਰਨ ਤੋਂ ਪਹਿਲਾਂ ਤੁਸੀਂ ਹੋਰ ਕਿਸੇ ਚੀਜ਼ ਨੂੰ ਪਹਿਲ ਦੇ ਰਹੇ ਆ, ਆਪਣੇ ਆਪ ਨੂੰ ਪਰਮੇਸ਼ਵਰ ਦੇ ਨਾਲ ਜੋੜਨ ਤੋਂ ਪਹਿਲਾਂ ਤੁਸੀਂ ਹੋਰ ਕਿਤੇ ਜੋੜ ਰਹੇ ਆ ਜਾਂ ਹੋਰ ਕਿਸੇ ਚੀਜ਼ ਨੂੰ ਜੋੜ ਰਹੇ ਆ, ਤੇ ਕੀ ਇਹ ਪਰਮੇਸ਼ਵਰ ਦਾ ਕ੍ਰੋਧ ਨਹੀਂ ਆਊਗਾ ਕਿ ਰੋਟੀ ਤੈਨੂੰ ਮੈਂ ਦੇ ਰਿਹਾ, ਸਾਹ ਤੈਨੂੰ ਮੈਂ ਦੇ ਰਿਹਾ, ਹਿੰਮਤ ਤੈਨੂੰ ਮੈਂ ਦੇ ਰਿਹਾ, ਅਕਲ ਤੈਨੂੰ ਮੈਂ ਦਿੱਤੀ, ਮੂੰਹ ਤੇਰੇ ਦੇ ਵਿੱਚ ਜਿਹੜੇ ਅੱਖਰ ਆ ਉਹ ਮੈਂ ਪਾਏ, ਤੇ ਤੂੰ ਇਹਨਾਂ ਦਾ ਇਸਤੇਮਾਲ ਕਿੱਥੇ ਕਰ ਰਿਹਾ ਆ? ਕ੍ਰੋਧ ਤੇ ਆਉਣਾ ਹੀ ਆ ਨਾ। ਮਤਲਬ ਤੁਸੀਂ ਕਿਸੇ ਇਨਸਾਨ ਨੂੰ ਬਹੁਤ ਕੁਝ ਦੇ ਰਹੇ ਹੋ, ਤੁਸੀਂ ਕਿਸੇ ਦੀ ਫੀਸ ਦਾ ਖਰਚਾ ਚੱਕਿਆ, ਤੁਸੀਂ ਕਿਸੇ ਦੇ ਘਰ ਦੇ ਰਾਸ਼ਨ ਦਾ ਖਰਚਾ ਚੁੱਕਿਆ, ਤੁਸੀਂ ਕਿਸੇ ਨੂੰ ਕੱਪੜਾ ਲੱਤਾ ਲੈ ਕੇ ਦਿੰਦੇ ਹੋ, ਤੇ ਉਹ ਬੰਦਾ ਤੁਹਾਨੂੰ ਪੁੱਛੇ ਵੀ ਨਾ ਤੇ ਦੂਜੇ ਕਿਸੇ ਦੇ ਘਰ ਦੇ ਵਿੱਚ ਵੜਿਆ ਰਵੇ ਜਾਂ ਕਿਸੇ ਹੋਰ ਦੇ ਗੁਣ ਗਾਈ ਜਾਵੇ, ਹੋਰ ਕਿਸੇ ਦਾ ਪਾਣੀ ਭਰੀ ਜਾਵੇ, ਤਾਂ ਤੁਸੀਂ ਉਹਨੂੰ ਅਸੀਸਾਂ ਦੋਗੇ?